Sarbjit sangrurvi ਦੀ ਕਵਿਤਾ। ਮੰਨਿਆ ਉਸਨੇ ਦਿਲ ਆਪਣੇ ਵਿੱਚੋਂ, ਮੰਨਿਆ ਉਸਨੇ ਦਿਲ ਆਪਣੇ ਵਿੱਚੋਂ ਮੈਨੂੰ ਕੱਢਤਾ ਹੋਣਾ ਏ, ਮੈਨੂੰ ਕੱਢਤਾ ਹੋਣਾ ਏ। ਮੰਨਿਆ ਉਸਨੇ ਦਿਲ ਆਪਣੇ ਵਿੱਚੋਂ ਮੈਨੂੰ ਕੱਢਤਾ ਹੋਣਾ ਏ, ਕੱਢਤਾ ਹੋਣਾ ਏ। ਖੁਸ਼ ਹੁੰਦੀ ਸੀ, ਖੁਸ਼ ਹੁੰਦੀ ਸੀ ਜਿਹੜੀ ਮੈਨੂੰ ਤੰਗ ਕਰਕੇ, ਸ਼ਾਇਦ ਹੁਣ ਦਿਲ ਤਾਂ ਉਸਦਾ ਵੀ ਰੋਂਦਾ ਹੋਣਾ ਏ, ਸ਼ਾਇਦ ਹੁਣ ਦਿਲ ਤਾਂ ਉਸਦਾ ਵੀ ਰੋਂਦਾ ਹੋਣਾ ਏ। ਖੁਸ਼ ਹੁੰਦੀ ਸੀ, ਖੁਸ਼ ਹੁੰਦੀ ਸੀ ਕਰਕੇ ਜਿਹੜੀ ਤੰਗ ਮੈਨੂੰ।